ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਰੇਟ ਵੀ ਵੀਰ ਦਾ ਹਰੇਕ ਵੀਡੀਓ 'ਚ ਵੀਰੇ ਜਾਇਜ਼ ਹੁੰਦਾ ਸੀ, ਤਾਂ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਅਸੀਂ ਵੀਰ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਾਅਦ ਚੜ੍ਹਦੀ ਚੜ੍ਹਦੀ ਕਲਾ ਜੇ।
ਵਧੀਆ ਜੀ। ਹਾਂ ਵੀਰ ਜੀ, ਨਾਂ ਦੱਸੋ ਆਪਣਾ।
ਨਾ ਆਪਣਾ ਅਮਨਦੀਪ ਸਿੰਘ, ਫੌਜੀ ਅਮਨਦੀਪ ਸਿੰਘ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਤੇ ਮੋਬਾਈਲ ਨੰਬਰ ਆਪਣਾ ਹੈ ਬਿਆਸੀ ਅੱਠ ਨੱਬੇ ਬਹੱਤਰ ਚਾਰ ਪੈਂਹਠ।
ਹਾਂਜੀ, ਠੀਕ ਹੈ ਜੀ। ਤਾਂ ਆਪਣੇ ਕੋਲੇ ਅੱਜ ਆ ਗਈਆਂ ਚੰਗੀਆਂ ਚਾਰ ਪਸ਼ੂ ਆ ਗਏ ਹਨਾ ਜੀ ਕੋਲ, ਤਿੰਨ ਸੂਈਆਂ ਇੱਕ ਗੱਬਣਾ।
ਚਾਰ ਤਿੰਨ ਸੂਈਆਂ ਜੀ, ਇੱਕ ਗੱਭਣ ਇੱਕ ਜੇ। ਹਾਂਜੀ,
ਤਾਂ ਸੂਈਆਂ ਵੀ ਚੰਗੀਆਂ ਤਾਜ਼ੀਆਂ ਨੇ ਵੀਰੇ ਹਜੇ ਬਿਲਕੁਲ। ਤਾਂ ਵੀਰ ਜੀ ਕਿਦਾਂ ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦਾ ਆਪਣਾ ਹਨਾ?
ਬਿਲਕੁਲ ਜਾਇਜ਼ ਜਾਇਜ਼ ਭਾਅ ਬੱਤੇ ਵਾਲਾ ਭਾਅ ਬੱਤੇ ਦੇਣਾ।
ਬਿਲਕੁਲ ਜੀ, ਭਾਅ ਜਾਇਜ਼ ਹੁੰਦਾ। ਬਾਕੀ ਜੋ ਵੀਰਾ ਦੱਸਦਾ ਨਿਕਲਦਾ ਵੀਰੇ ਪਸ਼ੂਆਂ ਦਾ ਉਹੀ ਆ, ਕੋਈ ਇਹਨੂੰ ਵੱਧ ਟਾਈਮ ਨਾਲ ਨਹੀਂ ਕਦੇ ਵੀਰ ਨੇ ਚਵਾਈ ਕੀਤੀ, ਜੋ ਹੁੰਦਾ ਉਹੀ ਦੱਸਦਾ ਵੀਰ। ਵੀਰੇ ਅੱਜ ਕਿੰਨੇ ਵਜੇ ਹੁਣ ਚਵਾਈ ਹੋ ਗਈ ਆਪਣੇ ਪਸ਼ੂਆਂ ਦੀ?
ਸਵੇਰੇ ਪੰਜ ਵਜੇ ਚਾਹੀਦੀ ਹੁੰਦੀ, ਪੰਜ ਤੋਂ ਪੰਜ ਹੁੰਦੀ ਹੈ।
ਪੰਜ ਵਜੇ। ਹਾਂ ਤੇ ਵੀਰਿਓ ਹੁਣ ਸਾਢੇ ਦਸ ਦੇ ਕਰੀਬ ਟਾਈਮ ਹੋਇਆ ਵਾ, ਤੇ ਬਾਕੀ ਜੋ ਦੱਸੂ ਵੀਰ ਨਿਕਲਦਾ ਉਹੀ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ ਤਾਂ ਤੁਸੀਂ ਮੁੜ ਕੇ ਨਹੀਂ ਜਾਓਗੇ ਪਸ਼ੂ ਤੋਂ। ਤਾਂ ਵੀਰ ਜੀ ਕਰੀਏ ਸ਼ੁਰੂ ਹਨਾ?
ਹਾਂਜੀ ਹਾਂਜੀ
ਇਹਦੇ ਪਹਿਲੇ ਨੰਬਰ ਵਾਲੇ ਬਾਰੇ ਦੱਸਦੀ ਆਪਾਂ ਇਹਦੇ ਬਾਰੇ।
ਹਾਂਜੀ ਹਾਂਜੀ।
ਇਹ ਸੂਈ ਹੈ ਤਾਜੀ ਜੀ, ਪਰਸੋਂ ਦੀ।
ਇਹ ਸੂਈ ਜੇ ਪਰਸੋਂ ਹੀ ਸੂਈ ਜੇ। ਹਾਂਜੀ ਹਾਂਜੀ।
ਬੱਚਾ ਕੀ ਪਾਇਆ ਇਹਨੇ?
ਇਹ ਕੱਟਾ ਜਿਹਾ ਜੇ, ਚੋਬਰ ਆ ਗਿਆ ਜੀ।
ਕਿਆ ਬਾਤ ਹੈ, ਬਹੁਤ ਚੰਗੇ ਸੀਮਨ ਦਾ ਪਾ ਲਿਆ, ਟੇਢੇ ਘੱਟ ਵਾਲਾ ਪਾ ਲਿਆ, ਨੀਲੀ ਦਾ ਵਿੱਚ ਹਨਾ ਜੀ।
ਹਾਂਜੀ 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 ਹਾਂਜੀ।
ਤਾਂ ਤਾਜੀ ਸੂਈ ਮੈਂ ਆ।
ਹਾਂਜੀ, ਬੋਲੇ ਤੇ ਜੀ ਚਵਾਈ ਧਾਰ ਉਹ ਪੋਲੀ ਧਾਰ ਰੂਹ ਵਰਗੀ ਹੋਏਗੀ।
ਚਵਾ ਵਧੀਆ ਨਿਕਲੇ, ਕਿਵੇਂ ਦਾ? ਰੂਹ ਵਰਗੀ ਪੋਲੀ ਚ।
ਹਾਂ
ਠੀਕ ਹੈ ਜੀ। ਤੇ ਖੋਲੀਏ ਵੀਰੇ, ਤੋਰਾ ਵਿਖਾਈਏ ਇਹਦਾ। ਵੇਖੋ ਵੀਰੇ ਉਹ ਤਾਜੀ ਸੂਈ ਮੈਂ ਆ, ਮਗਰ ਕੱਟਾ ਪਾ ਲਿਆ, ਕੱਟਾ ਵੀ ਚੰਗੇ ਸੀਮਨ ਦਾ ਮੈਂ ਨੇ ਪਾਇਆ। ਤਾਂ ਹਜੇ ਬੋਲੇ ਤੇ ਆ ਹਨਾ ਜੀ, ਬੋਲੇ ਤੇ ਮੈਂ ਆ ਵੀਰਿਓ।
ਹਾਂਜੀ, ਬੋਲੇ ਬੋਲੇ।
ਤਾਂ ਵੇਖੋ ਤੋਰਾ ਚੈੱਕ ਕਰ ਲਿਓ, ਸਫਾਈਆਂ ਵੇਖੋ ਵੀਰੇ ਲੇਵੇ ਦੀਆਂ, ਸਾਫ਼ ਬਹੁਤ ਆ ਲੇਵੇ ਤੋਂ, ਤਾਂ ਥਣ ਬੜਾ ਸੋਹਣਾ। ਠੀਕ ਹੈ ਜੀ, ਘੁਮਾ ਲਓ ਵੀਰੇ। ਠੀਕ ਹੈ ਜੀ, ਬੰਦ ਹੋ ਜੀ। ਵੇਖੋ ਵੀਰੇ ਥਣ ਦੀ ਕੁਆਲਿਟੀ, ਬਹੁਤ ਚੰਗਾ ਥਣ,
ਆਪਣੀ ਤੇਰੀ।
ਠੰਡੀ ਧੀਰੀ ਹੈ। ਠੀਕ ਹੈ ਜੀ, ਸੀਲ ਸਲਾਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ
ਤੁਸੀਂ ਦੱਸ ਕਿੰਨੇ ਦੇ ਦਈਏ?
ਜਾਣ ਤੋਂ ਜਿਆ ਜੀ
ਅੱਸੀ ਦੇ ਦਈਏ।
ਅੱਸੀ ਦੀ।
ਹਾਂ,
ਠੀਕ ਹੈ, ਦੋ ਛੱਡ ਦਿਓ ਅਠੱਤਰ ਦੀ। ਹਾਂ ਨਾ
ਪਝੱਤਰ ਦੀ ਦੇ ਦਿੰਦੇ ਹਾਂ।
ਪਝੱਤਰ ਦੀ,
ਹਾਂਜੀ,
ਇੱਕ ਹਜ਼ਾਰ ਛੱਡ ਦਿਓ ਚੁਹੱਤਰ ਦੀ, ਬਹੱਤਰ ਦੀ।
ਬਹੱਤਰ ਹਜ਼ਾਰ ਹੀ ਮੈਂ ਦੇ ਦਾਂਗੇ। ਹਾਂਜੀ
ਕਿਆ ਬਾਤ ਆ। ਵੇਖੋ ਵੀਰੇ ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ, ਬਹੱਤਰ ਹਜ਼ਾਰ ਦੀ ਭਾਰੇ ਪੱਲੇ 'ਚ ਮੈਂ ਤਾਜੀ ਸੂਈ ਆ, ਬੱਚਾ ਵੀ ਚੰਗੇ ਸੀਮਨ ਦਾ ਪਾਇਆ ਇਹਨੇ, ਬਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ ਰੇਟ ਜਾਇਜ਼ ਹੁੰਦਾ ਵੀਰ ਦਾ। ਹਾਂਜੀ, ਦੂਜੇ ਨੰਬਰ ਤੇ ਆ ਗਈ ਝੋਟੀ ਜੀ।
ਸੂਆ ਪਹਿਲਾਂ ਜੇ, ਮੂੰਹ ਦੋ ਦੰਦ ਜੇ।
ਪਹਿਲਾ ਸੂਆ ਜੀ, ਦੋ ਦੰਦ ਦਾ।
ਹਾਂਜੀ ਹਾਂਜੀ।
ਠੀਕ ਹੈ, ਤਾਜੀ ਸੂਈ ਹੈ ਹਨਾ, ਕੱਲ ਦੀ ਸੂਈ ਆ।
ਇਹ ਕੱਲ੍ਹ ਸੂਈ ਜੇ, ਬੱਚਾ ਨਾੜੂ ਦੇ ਜੇ,
ਇਹ ਬੱਚਾ ਆ ਗਿਆ, ਬੱਚਾ ਇਹਦਾ ਕੀ ਪਾਲਿਆ ਇਹਨੇ?
ਇਹ ਕੱਟਾ ਜੇ।
ਇਹ ਵੀ ਕੱਟਾ ਪਾਲਿਆ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਪਹਿਲਾ ਸੂਆ, ਚਵਾ ਚੂ ਵੀਰ ਜੀ ਕਿਵੇਂ ਦਾ ਨਿਕਲਿਆ?
ਹਾਂਜੀ ਹਾਂਜੀ। ਆਹ ਪੋਲਾ ਚਵਾ ਵਾ, ਮਾੜੀ ਮਾੜੀ ਔਲ ਕਰਦੀ ਹੈ, ਪਹਿਲਾਂ ਹੈਗੀ ਹੈ, ਦੋਂਦੀ ਹੈਗੀ ਹੈ ਜੀ।
ਠੀਕ ਹੈ ਜੀ, ਦੋਂਦੀ ਪਹਿਲਣ ਆ।
ਹਾਂਜੀ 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 ਹਾਂਜੀ
ਓਲ ਤਾਂ ਫਿਰ ਮਾੜੀ ਜਿਹੀ ਕਰਨੀ ਹੈ ਨਾ, ਤਾਜੀ ਸੂਈ ਆ ਜੇ। ਤਾਂ ਪਹਿਲਾਂ ਨੇ ਵੀਰੇ ਥੋੜੀ ਕਿਵੇਂ ਵੀਰ ਨੇ ਦੱਸਤਾ ਕਿ ਓਲ ਮਨਾਉਂਦੀ ਜੋ। ਤੇ ਆਹ ਬੱਚਾ ਜੋ ਬਿਲਕੁਲ ਤਾਜੀ ਤਾਜੀ ਸੂਈ ਆ ਹਜੇ।
ਹਾਂਜੀ ਹਾਂਜੀ।
ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ ਇਹਦਾ। ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਓ ਇਹਦਾ। ਬਾਕੀ ਵੀਰੇ ਖੁੱਡੇ ਖੱਡੇ ਵੇਖੋ, ਚਗਾਠਾ ਚਗੂਠਾ, ਬਹੁਤ ਚੰਗੀ ਝੋਟੀ ਆ। ਤੇ ਲੇਵੇ ਦੀ ਸਫਾਈ ਵੇਖੋ, ਥਣ ਬੜਾ ਪਿਆਰਾ ਕੱਢਿਆ ਪਹਿਲਣ ਨੇ, ਸੂਕੇ ਝੋਟੀ ਨੇ। ਬਾਕੀ ਕਿਵੇਂ ਵੀਰ ਜੀ ਨੇ ਦੱਸਤਾ ਕਿ ਚਲੋ ਓਲ ਤਾਂ ਪਸ਼ੂ ਹਰ ਇੱਕ ਵੀਰ ਨੂੰ ਪਤਾ ਕਿ ਮਨਾਉਂਦੇ ਪਸ਼ੂ ਕੋਈ ਪਹਿਲਣ ਸੂਕੇ ਓਲ ਮਨਾਉਂਦੀ ਆ। ਬਾਕੀ ਝੋਟੀ ਕੱਦ ਕਾਠ ਦੀ ਗੱਲ ਕਰੀਏ, ਵਜਨ ਦੀ ਤੇ ਫੇਸ ਕੁਆਲਿਟੀ ਦੀ ਤੇ ਥਣ ਦੀ, ਬਹੁਤ ਹੀ ਸੋਹਣੀ ਆ ਵੀਰਿਓ। ਵੇਖੋ ਵੀਰੋ ਥਣ ਲਾਗੇ ਤੋਂ ਬੜਾ ਪਿਆਰਾ ਥਣ ਕੱਢਿਆ ਇਹਨੇ। ਤਾਂ ਪਹਿਲਾ ਸੂਆ ਸੂਈ ਹੈ ਜੀ, ਤਾਜੀ ਸੂਈ ਆ। ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ
ਦੇ ਦੀ ਪਚਾਸੀ ਹਜ਼ਾਰ ਦੀ।
ਕਰ ਦਿਓ ਚੁਮਾਨ ਤਾਂ
ਹਾਂਜੀ, ਅੱਸੀ ਦੀ,
ਦੋ ਛੱਡ ਦਿਓ, ਅਠੱਤਰ ਦੀ,
ਪਝੱਤਰ ਹਜ਼ਾਰ ਲੈ ਦੇ ਦਾਂਗੇ, ਸੇਮ ਦੇ ਦਾਂਗੇ, ਬਹੱਤਰ ਬਹੱਤਰ ਹਜ਼ਾਰ ਲੈ ਚੱਲਣ ਬਹੱਤਰ ਸੇਮ।
ਪਝੱਤਰ ਦੀ, ਸੇਮ ਬਹੱਤਰ ਬਹੱਤਰ ਦੀ ਆ। ਕਿਆ ਬਾਤ ਹੈ। ਤਾਂ ਵੇਖੋ ਵੀਰੋ ਰੇਟ ਬਹੁਤ ਸੋਹਣਾ ਸੋਹਣਾ ਕੀਤਾ ਵੀਰ ਨੇ, ਬਹੱਤਰ ਹਜ਼ਾਰ ਦੀ ਤਾਜੀ ਸੂਈ ਝੋਟੀ ਆ, ਨਵਾਂ ਪਸ਼ੂ ਆ ਵੀਰਿਓ।
ਹਾਂਜੀ ਹਾਂਜੀ।
ਚਾਰ ਸੂਏ ਚ ਹੋ ਗਏ ਵੀ ਪਸ਼ੂ ਜਿਹੜਾ ਬਾਅਦ ਚ ਤੁਸੀਂ ਵੇਚ ਸਕਦੇ ਜਿਹੜਾ। ਠੀਕ ਹੈ ਜੀ। ਹਾਂਜੀ ਵੀਰੇ, ਇਹਦੇ ਬਾਰੇ ਦੱਸਿਓ।
ਇਹ ਸੂਆ ਦੂਜਾ ਜੇ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਸੂਈ ਨੂੰ ਪੱਚੀ ਦਿਨ, ਮਹੀਨਾ ਮਹੀਨਾ ਮੰਗੇ ਚਲੋ ਹੋ ਗਿਆ ਜੇ।
ਬਿਲਕੁਲ। ਆ ਬੱਚਾ ਜੀ ਕੱਟਾ ਕੱਟੀ ਹੈ ਜੀ?
ਹਾਂਜੀ, ਦੁੱਧ ਅੱਠ ਤੋਂ ਨੌ ਕਿਲੋ ਹੋਊਗਾ। ਕੱਟੀ ਜੇ।
ਇਹ ਕੱਟੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਦੁੱਧ ਅੱਠ ਤੋਂ ਨੌ ਕਿਲੋ ਹੋਊਗਾ।
ਠੀਕ ਹੈ ਜੀ,
ਠੰਡੀ ਸੀਲ ਹੋ ਗਈ, ਧਾਰ ਪੋਲੀ ਹੋ ਗਈ।
ਠੀਕ ਹੈ ਜੀ।
ਤੇ ਬਾਕੀ
ਖੋਲੋ ਵੀਰ ਜੀ, ਤੋਰਾ ਵਿਖਾਈਏ। ਇਹ ਚਵਾ ਇੱਕ ਨੰਬਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਮਗਰ ਵੀ ਕੱਟੀ ਆ ਗਈ ਆ। ਤੇ ਵੇਖੋ ਵੀਰੇ ਤੋਰਾ ਚੈੱਕ ਕਰ ਲਓ ਇਹਦਾ। ਤੋਰ ਤੇ ਤੋਰ ਲੈ ਵੀਰੇ ਲੈ।
ਡਰਦੀ ਫਿਰ।
ਵੇਖੋ ਵੀਰੇ, ਮਗਰ ਕੱਟੀ ਹੈਗੀ ਆ, ਥਣ ਚੰਗਾ ਲੱਗਿਆ। ਤਾਂ ਬਾਕੀ ਇਹਦੇ ਕੋਲ ਵੀਰ ਦੀ ਕੋਲ ਰੇਟ ਦੀ ਗੱਲ ਕਰਦੇ ਆ। ਤਾਂ ਵੀਰੇ ਇਹ ਕਿੰਨੇ ਦੀ ਹੋ ਜੂ?
ਅੱਸੀ ਦੇ ਦਈਏ,
ਹਾਂ ਨਾ,
ਪਝੱਤਰ ਦੀ, ਬਹੱਤਰ ਦੀ, ਸੱਤਰ ਦੀ, ਪੈਂਹਠ ਹਜ਼ਾਰ ਦੀ ਨਹੀਂ ਦੇਵਾਂਗੇ, ਪੈਂਹਠ ਹਜ਼ਾਰ ਦੀ।
ਦੋ ਛੱਡ ਦਿਓ। ਅੱਛਾ, ਪੈਂਹਠ ਦੀ। ਕਿਆ ਬਾਤ ਹੈ ਜੀ। ਵੇਖੋ ਵੀਰੇ, ਭਾਰੇ ਪੱਲੇ 'ਚ ਵਜਨ ਵਾਲੀ ਮਗਰ ਕੱਟੀ ਹੈਗੀ ਤੇ ਥਣ ਵੀ ਚੰਗਾ ਲੱਗਿਆ, ਪੈਂਹਠ ਹਜ਼ਾਰ ਦੀ ਹੋ ਜੂ ਵੀਰ ਕਹਿੰਦਾ। ਤਾਂ ਬਾਕੀ ਵੀਰਿਓ ਪੈਂਹਠ ਹਜ਼ਾਰ ਦੀ ਰੇਟ ਤੁਸੀਂ ਵੇਖ ਹੀ ਲਿਆ ਵੀਰੇ ਦਾ, ਪੈਂਹਠ ਦੀ।
ਹਾਂਜੀ, ਹਾਂ ਨਾ ਦੇਣਾ ਪੈਣ ਦੀ।
ਹਾਂ ਨਾ, ਠੀਕ ਹੈ ਜੀ, ਠੀਕ ਹੈ,
ਅੱਗੇ ਗਾਣੇ ਗੁਣੇ ਪਏ ਕਰ ਲਾਂਗੇ, ਵਧੀਆ ਕਰ ਲਾਂਗੇ, ਤਾਂ ਆਈ ਆ ਸਿੱਧੀ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹਾਂਜੀ, ਅਸੀਂ ਗਾਣੀਆਂ ਸ਼ਾਨੇ ਘਲਿਆ ਕੇ ਮੈਂ ਪਾ।
ਵੀਡੀਓ ਚਾਹੀਦੀ ਵੀ ਇਦਾਂ ਹੀ ਪਾਉਣੀ ਹੈ ਕਿਉਂਕਿ ਆਮ ਵੀਰਾਂ ਨੂੰ ਪਤਾ ਲੱਗਦਾ ਪਸ਼ੂ ਕਿਵੇਂ ਦਾ।
ਹਾਂਜੀ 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 ਘੱਲਾਂਗੇ।
ਤਾਂ ਬਾਕੀ ਵੀਰਾ ਕਹਿੰਦਾ ਕਿ ਜਦੋਂ ਵੀਰੇ ਤੁਸੀਂ ਖਰੀਦ ਕਰ ਲਓਗੇ ਤੇ ਗਾਨੀਆਂ ਘਲਿਆਰੇ ਐ ਨਵੇਂ ਪਾ ਕੇ ਘੱਲਣੇ ਹਨਾ।
ਹਾਂਜੀ, ਹਾਂ ਬਿਲਕੁਲ ਬਿਲਕੁਲ।
ਬਿਲਕੁਲ ਨਹੀਂ ਚ ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਇਹ ਤਾਂ ਆਈ ਆ।
ਤਾਂ ਹਜੇ ਤਾਂ ਆਏ ਪਸ਼ੂ ਹਨਾ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਚਾਰ ਪਸ਼ੂ ਵੀਰ ਜੀ ਆ ਗਏ ਕੋਲੇ ਹਨਾ।
ਹਾਂਜੀ ਹਾਂਜੀ
ਇੱਕ ਆ ਝੋਟੀ ਆ ਗਈ ਕੋਲੇ ਵੱਡੀ, ਇਹ ਇਹਦੇ ਬਾਰੇ ਵੀਰੇ ਦੱਸ ਦਿਓ ਝੋਟੀ ਬਾਰੇ।
ਹਾਂਜੀ ਹਾਂਜੀ। ਸੂਆ ਦੂਜਾ ਜੇ ਸੂਣਾ ਆ, ਗੱਭਣ ਜੇ, ਦਿਨ ਪੰਦਰਾਂ ਤੋਂ ਵੀਹ ਦਿਨ ਖਰਚ ਲੈਂਦੀ ਹੈ ਜੀ।
ਦੂਜਾ ਸੂਆ, ਠੀਕ ਹੈ, ਸੂਣਾ। ਹਾਂਜੀ, ਵੀ ਪੰਦਰਾਂ ਤੋਂ ਵੀਹ ਦਿਨ ਲਾਊ।
ਹਾਂਜੀ ਹਾਂਜੀ
ਤੇ ਝੋਟੀ ਵੱਡੀ ਆ, ਸਿੰਗ ਚੰਗਾ ਸੋਹਣਾ ਲੱਗਿਆ, ਕੱਦ ਕਾਠ ਵਾਲੀ।
ਹਾਂਜੀ ਹਾਂਜੀ
ਖੋਲੋ ਵੀਰ ਜੀ ਨੂੰ। ਵੇਖੋ ਵੀਰੇ, ਦਿਨ ਵੀਹ ਦੇ ਕਰੀਬ ਅਜੇ ਬਾਕੀ ਪਏ ਨੇ। ਤਾਂ ਚੰਗੀ ਝੋਟੀ ਹੈ, ਚਲੋ ਰੇਟ ਵੀਰ ਦਾ ਜਾਇਜ਼ ਆ, ਜਿਹੜਾ ਵੀਰਾ ਲੈ ਜਾਊਗਾ ਨਾ ਤਾਂ ਵੀਰੇ ਸਾਂਭ ਦਾ ਮੁੱਲ ਦੇ ਕੇ ਜਾਊ। ਵੱਡੀ ਝੋਟੀ ਵੇਖੋ, ਕੱਦ ਕਾਠ ਫੁੱਲ। ਦੂਜਾ ਸੂਆ ਸੋਹਣੀ ਵੀਰ ਜੀ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਦੱਸੋ।
ਤਾਂ ਵੇਖੋ ਵੀਰੇ, ਵੱਡੀ ਝੋਟੀ ਕੱਦ ਕਾਠ ਵਾਲੀ ਆ, ਭਲੀ ਜੁੜੀ ਆ। ਲੈ ਵੀਰ ਜੀ। ਵੇਖੋ ਵੀਰੇ ਫੇਸ ਕੁਆਲਿਟੀ ਝੋਟੀ ਦੀ, ਤਾਂ ਬਹੁਤ ਚੰਗੀ ਝੋਟੀ ਆ ਵੀਰਿਓ। ਥਣ ਵੀ ਬੜਾ ਪਿਆਰਾ ਲੱਗਿਆ ਤੇ ਦਿਨ ਵੀਹ ਲਾ ਲੇ, ਪੰਜੀ ਲਾ ਲਓ ਹਨਾ ਵੀਰ ਜੀ, ਪੰਦਰਾਂ ਵੀਹ ਦਿਨ ਹੀ।
ਨਹੀਂ, ਪੰਦਰਾਂ ਵੀਹ ਦਿਨ ਬਸ।
ਠੀਕ ਹੈ ਜੀ, ਠੀਕ ਹੈ ਜੀ, ਚੰਗੀ ਝੋਟੀ ਆ। ਵੀਰ ਜੀ ਇਹਦਾ ਮੁੱਲ ਹੁਣ ਕੀ ਕਰਨਾ ਨਾ?
ਕਿੱਥੇ ਆਉਂਦੀ ਮੇਰੇ।
ਵੱਡੀ ਕੱਦ ਕਾਠ ਵਾਲੀ।
ਹਾਂਜੀ ਹਾਂਜੀ ਵੀਰ, ਅੱਜ ਕੋਈ ਵੀਰ ਮੈਂ ਖੜਦਾ ਲੱਖ ਰੁਪਏ ਝੋਟੀ ਦੇ ਦਾਂਗੇ।
ਹਾਂਜੀ, ਅੱਜ ਲੱਖ ਦੀ
ਹਾਂਜੀ, ਜਦੋਂ ਬਾਅਦ ਮੈਂ ਤਿਆਰ ਹੋ ਜਾਂਦੀ ਫਿਰ ਇਹ ਮੁੱਲ ਵੱਖਰਾ ਹੋਣਾ ਹੈ ਨਾ।
ਆ ਫਿਰ ਮੁੱਲ ਹੋ ਜੂ ਹਨਾ। ਕੋਈ ਨਹੀਂ, ਲੱਖ ਚੋਂ ਨਾ ਕਰ ਦਿਓ ਮਾਨਤਾਨ ਵੀਰਾਂ ਦਾ ਹਨਾ।
ਕਿਸੋਂ? ਹਾਂਜੀ, ਦੋ ਹਜ਼ਾਰ ਛੱਡ ਦਾਂਗੇ।
ਹਾਂ, ਅਠਾਨਵੇਂ ਦੀ। ਤੇ ਵੇਖੋ ਵੀਰੇ, ਵੱਡੀ ਝੋਟੀ ਹੈ, ਜਿਹੜਾ ਵੀਰਾ ਲੈ ਜੂਗਾ ਤਾਂ ਸੋਹਣੀ ਝੋਟੀ ਆ ਵੀਰੇ, ਪਲੀ ਜੁੜੀ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਚਾਰ ਪਸ਼ੂ ਵੀਰ ਕੋਲੇ, ਚੌਵਾਂ ਦੇ ਰੇਟ ਤੁਸੀਂ ਵੇਖ ਹੀ ਲਏ ਆ, ਰੇਟ ਨੋਰਮਲ ਆ, ਤਾਜ਼ੀਆਂ ਸੂਈਆਂ ਨੇ ਤੇ ਨਾੜੂ ਤੇ ਬੱਚੇ ਨੇ ਅਜੇ।
ਬੱਚੇ ਨਾਰੂ ਦੀ।
ਤੇ ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀਰ ਕਰ ਦੂ, ਹੋਰ ਮਾਨਤਾਨ ਕਰ ਦੂ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ।
ਹਾਂਜੀ, ਫੌਜੀ ਅਮਨਦੀਪ ਸਿੰਘ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਬਿਆਸੀ ਅੱਠ ਨੱਬੇ ਬਹੱਤਰ ਚਾਰ ਪੈਂਹਠ।
ਹਾਂਜੀ, ਠੀਕ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।